ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਕਿਰਨਦੀਪ ਤੇ ਮੈਂ ਇੱਕ ਪ੍ਰੋਫੈਸ਼ਨਲ ਫੋਟੋਗ੍ਰਾਫਰ ਹਾਂ। ਅ, ਮੇਰੀ ਜਰਨੀ ਦੀ ਸ਼ੁਰੂਆਤ ਕਾਲਜ ਦੇ ਥਰਡ ਈਅਰ ਦੇ ਵਿੱਚ ਹੋਈ ਸੀ। ਮੈਂ ਵੈਸੇ ਬੀਟੈਕ ਕੰਪਿਊਟਰ ਸਾਇੰਸ Engineering ਕੀਤੀ ਹੈ, ਬਟ Engineering ਕਰਦੇ ਦੌਰਾਨ ਮੈਨੂੰ ਅਹਿਸਾਸ ਹੋਇਆ ਕਿ ਮੇਰਾ ਝੁਕਾਅ photography ਵੱਲ ਹੈ। ਘਰ ਦੇ ਸਾਰੇ ਮੇਰੇ ਗੌਰਮੈਂਟ ਸੈਕਟਰ 'ਚੋਂ ਨੇ, ਸਾਰੇ ਗੌਰਮੈਂਟ ਸਰਵਿਸਿਜ਼ ਕਰਦੇ ਨੇ। ਅ, ਇੱਕ ਵਾਰ ਤਾਂ ਥੋੜ੍ਹਾ ਜਿਹਾ ਉਹਨਾਂ ਨੂੰ ਝਟਕਾ ਜ਼ਰੂਰ ਲੱਗਿਆ ਹੋਏਗਾ ਕਿਉਂਕਿ ਮੈਂ Engineering ਕਰ ਰਹੀ ਸੀ, ਮੇਰੀ ਪਲੇਸਮੈਂਟ ਵੀ ਕਾਲਜ ਦੇ ਦੌਰਾਨ ਹੋ ਗਈ ਸੀ ਬਹੁਤ ਵਧੀਆ ਕੰਪਨੀ ਦੇ ਵਿੱਚ। ਅ, ਪਰ ਜਦੋਂ ਉਹਨਾਂ ਨੇ ਮੇਰੀ ਅੱਖਾਂ 'ਚ photography ਨੂੰ ਲੈ ਕੇ ਪੈਸ਼ਨ ਦੇਖਿਆ ਤਾਂ ਉਹਨਾਂ ਨੇ ਮੈਨੂੰ ਬਹੁਤ ਹੋਲ ਹਾਰਟਡਲੀ ਸਪੋਰਟ ਕੀਤਾ। ਅ, ਕਿਉਂਕਿ ਮੈਂ Engineering ਬੈਕਗਰਾਊਂਡ ਤੋਂ ਸੀ ਤਾਂ ਟੈਕਨੀਕਲ ਸਾਈਡ ਮੇਰਾ ਝੁਕਾਅ ਹਮੇਸ਼ਾ ਹੀ ਸੀਗਾ ਕਿ ਟੈਕਨੀਕਲ ਚੀਜ਼ਾਂ 'ਚ ਇੰਟਰਸਟ ਸੀਗਾ ਤੇ ਮੈਂ ਛੇਤੀ ਸਿੱਖ ਲੈਂਦੀ ਸੀਗੀ। ਜਦੋਂ ਮੇਰੇ ਬ੍ਰਦਰ ਨੇ ਆਪਣੀ ਵੈਡਿੰਗ ਦੇ ਦੌਰਾਨ ਇੱਕ ਪ੍ਰੋਫੈਸ਼ਨਲ ਕੈਮਰਾ ਖਰੀਦਿਆ ਤੇ ਉਹਨਾਂ ਦਾ ਜਦੋਂ ਆਹ ਕੈਮਰਾ ਮੈਂ ਆਪਣੇ ਹੱਥਾਂ 'ਚ ਲਿਆ ਤੇ ਮੈਂ ਆਈ ਵਾਸ ਵੈਰੀ ਫੈਸੀਨੇਟਿਡ। ਮੈਨੂੰ ਬਹੁਤ ਹੀ ਜ਼ਿਆਦਾ ਅਚੰਭਾ ਹੋਇਆ ਕਿ ਕਿੰਨੀ ਪਿਆਰੀ ਚੀਜ਼ ਹੈ ਜਿਹਦੇ ਨਾਲ ਆਪਾਂ ਯਾਦਾਂ ਨੂੰ ਸਮੋ ਸਕਦੇ ਹਾਂ, ਪਰੋ ਸਕਦੇ ਹਾਂ। ਤੇ ਫਿਰ ਮੈਂ ਡਿਸਾਈਡ ਕੀਤਾ ਕਿ ਇਹਨੂੰ ਮੈਂ ਸਿੱਖਣਾ ਹੈ ਤੇ ਸਿੱਖਣ ਵਾਸਤੇ ਮੈਂ YouTube channels ਦੇਖੇ, ਬਹੁਤ ਸਾਰੀ ਵੀਡੀਓਜ਼ ਦੇਖੀ, ਦਿਨ ਰਾਤ ਮੈਂ ਇਹਦੇ ਬਾਰੇ ਸਟੱਡੀ ਕੀਤਾ ਕਿਉਂਕਿ ਲੱਗਦਾ ਸੀਗਾ ਕਿ ਕੈਮਰੇ ਨੇ ਤਾਂ ਆਪਣਾ ਕੰਮ ਕਰਨਾ, ਬਟ ਜੇ ਮੈਂ ਆਪਣਾ ਸਕਿੱਲ ਸੈੱਟ ਜਦ ਤੱਕ ਇੰਪਰੂਵ ਨਹੀਂ ਕਰੂੰਗੀ ਤੇ ਮੇਰੀ photography ਇੰਪਰੂਵ ਨਹੀਂ ਹੋਊਗੀ। ਪਰ ਮੈਨੂੰ ਲੱਗਦਾ ਹੈ ਕਿ ਜਦੋਂ ਮੇਰੀ ਸ਼ੁਰੂਆਤ ਹੋਈ ਸੀ ਨਾ, ਅ, ਮੈਨੂੰ ਮਿਕਸਡ ਰਿਐਕਸ਼ਨਸ ਮਿਲੇ ਸੀਗੇ। ਕੁਛ ਲੋਕ ਬਹੁਤ ਅਚੰਭੇ ਨਾਲ ਦੇਖਦੇ ਸੀ, ਕੁਛ ਬਹੁਤ ਹੱਲਾਸ਼ੇਰੀ ਵੀ ਦਿੰਦੇ ਸੀ। ਮੈਨੂੰ ਯਾਦ ਹੈ ਕਿ ਮੈਂ ਇੱਕ ਵੈਡਿੰਗ ਸ਼ੂਟ ਕਰ ਰਹੀ ਸੀਗੀ, ਜਦੋਂ ਸ਼ਾਇਦ ਸ਼ੁ- ਸ਼ੁਰੂ ਵਾਲੇ ਦਿਨਾਂ ਦੀ ਗੱਲ ਹੈ, ਮੈਂ ਵੈਡਿੰਗ ਸ਼ੂਟ ਕਰ ਰਹੀ ਸੀ ਤੇ ਇੱਕ ਬਜ਼ੁਰਗ ਮੇਰੇ ਕੋਲ ਆ ਕੇ ਕਹਿੰਦੇ ਕਿ ਅ, ਬੇਟੇ, ਮੈਨੂੰ ਬੜੀ ਖੁਸ਼ੀ ਹੋਈ ਕਿ ਮੈਂ ਪਹਿਲੀ ਵਾਰ ਕਿਸੇ ਕੁੜੀ ਨੂੰ ਇੰਨੇ ਕਹਿ ਲਓ ਜਜ਼ਬੇ ਨਾਲ ਕੰਮ ਕਰਦੇ ਹੋਏ ਦੇਖਿਆ, ਤੇ ਉਹਨਾਂ ਨੂੰ ਬਹੁਤ ਹੀ ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ ਤੇ ਉਹ ਚੀਜ਼ ਮੈਂ ਕਦੇ ਨਹੀਂ ਭੁੱਲੂੰਗੀ। ਕਈ ਵਾਰ ਇਹ ਹੁੰਦਾ ਕਿ ਜਦੋਂ ਵੈਡਿੰਗਸ ਦੇ ਵਿੱਚ ਕੰਮ ਕਰਦੇ ਆ, ਜਦੋਂ ਗਰੂਮ ਸਾਈਡ ਤੋਂ ਅਲੱਗ ਟੀਮ ਹਾਇਰ ਕੀਤੀ ਹੁੰਦੀ ਹੈ ਤੇ ਬ੍ਰਾਈਡ ਸਾਈਡ ਤੋਂ ਅਲੱਗ ਟੀਮ ਹਾਇਰ ਕੀਤੀ ਹੁੰਦੀ ਹੈ, ਸਪੈਸ਼ਲੀ ਜਦੋਂ ਮੈਂ ਪੋਰਟਰੇਟਸ ਕਰ ਰਹੀ ਹੁੰਦੀ ਆ ਤੇ ਮੈਨੂੰ ਦੇਖ ਕੇ ਕਈ ਵਾਰ ਆਪੋਜ਼ਿਟ ਟੀਮ, ਜਿਹਨੂੰ ਨਹੀਂ ਪਤਾ ਹੁੰਦਾ ਮੇਰੇ ਬਾਰੇ, ਤੇ ਉਹ ਕਈ ਵਾਰ ਅੰਡਰ ਐਸਟੀਮੇਟ ਕਰ ਲੈਂਦੇ ਹੈ ਕਿ ਅ, ਕਿਉਂਕਿ ਅ, ਤੁਸੀਂ ਜਦੋਂ ਪੰਜ ਸੱਤ ਮੁੰਡਿਆਂ ਦੇ ਵਿੱਚ ਕੰਮ ਕਰਨਾ ਹੈ ਤੇ ਤੁਹਾਨੂੰ ਆਪਣੀ ਸਪੇਸ ਬਣਾਉਣੀ ਪੈਂਦੀ, ਕਈ ਵਾਰ ਉਹ ਸਪੇਸ ਨਹੀਂ ਮਿਲਦੀ। ਸੋ ਉਹ ਉਹ ਕਿਉਂਕਿ ਉਹ ਤਾਂ ਨਹੀਂ ਮਿਲਦੀ ਕਿਉਂਕਿ ਉਹਨਾਂ ਨੂੰ ਇਹ ਲੱਗਦਾ ਕਿ ਇਹਨਾਂ ਨੇ ਕਿੱਥੇ ਕਰ ਲੈਣਾ। ਪਰ ਮੈਂ ਫਿਰ ਉਹੀ ਚੀਜ਼ ਕਹੂੰਗੀ ਕਿ ਮੈਂ ਬਲੈਸਡ ਹਾਂ, ਮੇਰੇ ਕਲਾਇੰਟਸ ਬਲਕਿ ਇਹ ਕਹਿ ਦਿੰਦੇ ਆ ਕਿ ਨਹੀਂ, ਸਾਨੂੰ ਕਿਰਨਦੀਪ ਤੋਂ ਸ਼ਾਟ ਪਹਿਲਾਂ ਚਾਹੀਦਾ, ਤੁਸੀਂ ਇਹਨਾਂ ਨੂੰ ਕੰਮ ਕਰਨ ਦਿਓ, ਕਿਉਂਕਿ ਉਹ ਉਹਨਾਂ ਨੇ ਉਹ ਕੰਮ ਦੇਖਿਆ ਹੁੰਦਾ, ਉਹਨਾਂ ਨੂੰ ਕੌਨਫੀਡੈਂਸ ਹੁੰਦਾ। ਤੇ ਦੋ ਤਿੰਨ ਵਾਰ ਤਾਂ ਇਹ ਵੀ ਹੋਇਆ ਕਿ ਮੈਨੂੰ ਉਹ ਆਪੋਜ਼ਿਟ ਟੀਮ 'ਚੋਂ ਜਿਹੜੇ ਪਰਸਨ ਕੰਮ ਕਰ ਰਹੇ ਸੀ, ਉਹਨਾਂ ਦਾ ਮੈਨੂੰ ਬਾਅਦ 'ਚ ਮੈਸੇਜ ਆਉਂਦਾ ਕਿ ਅਸੀਂ ਤੁਹਾਡੀ ਪਿਕਚਰਸ ਦੇਖੀਆਂ, ਤੁਹਾਡਾ ਕੰਮ ਦੇਖਿਆ, ਸਾਨੂੰ ਬਹੁਤ ਵਧੀਆ ਲੱਗਿਆ। ਸੋ ਉਦੋਂ ਇੱਕ ਮਾਣ ਵੀ ਮਹਿਸੂਸ ਹੁੰਦਾ, ਇੱਕ ਹੱਲਾਸ਼ੇਰੀ ਵੀ ਮਿਲਦੀ ਹੈ ਕਿ ਨੋ ਡਾਊਟ ਤੁਹਾਨੂੰ ਇੱਕ ਵਾਰ ਅਗਰ ਜੱਜ ਵੀ ਕਰ ਲੈਂਦਾ ਬੰਦਾ, ਬਟ ਤੁਸੀਂ ਆਪਣੇ ਕੰਮ ਨਾਲ ਉਹਨਾਂ ਨੂੰ ਪ੍ਰੂਵ ਕਰ ਸਕਦੇ ਹੋ ਕਿ ਨਹੀਂ, ਤੁਸੀਂ ਵੀ ਕਿਤੇ ਨਾ ਕਿਤੇ ਸਟੈਂਡ ਕਰਦੇ ਹੋ। ਜਦ ਤੱਕ ਵਿਆਹ ਨਹੀਂ ਹੋਇਆ ਸੀਗਾ, ਸਭ ਤੋਂ ਪਹਿਲਾਂ ਘਰਦਿਆਂ ਦਾ ਡਰ ਇਹੀ ਹੁੰਦਾ ਕਿ ਅੱਗੇ ਲਾਈਫ ਪਾਰਟਨਰ ਕਿੱਦਾਂ ਦਾ ਮਿਲੇਗਾ, ਅਤੇ ਦੂਸਰਾ ਡਰ ਇਹ ਹੁੰਦਾ ਕਿਉਂਕਿ ਇਸ ਪ੍ਰੋਫੈਸ਼ਨ ਦੇ ਵਿੱਚ ਕਈ ਵਾਰ ਤੁਹਾਨੂੰ ਲੇਟ ਨਾਈਟ ਵੀ ਕੰਮ ਕਰਨਾ ਪੈਂਦਾ, ਕਈ ਵਾਰ ਬਹੁਤ ਫਲੈਕਸੀਬਲ ਹੋ ਕੇ ਵੀ ਕੰਮ ਕਰਨਾ ਪੈਂਦਾ, ਆਊਟਡੋਰਸ ਵੀ ਜਾਣਾ ਪੈਂਦਾ, ਨਵੇਂ ਲੋਕਾਂ ਨੂੰ ਮਿਲਣਾ, ਤਾਂ ਉਹ ਇੱਕ ਨਾ ਇੱਕ ਕਿਤੇ ਨਾ ਕਿਤੇ ਫੈਮਿਲੀ ਨੂੰ ਉਸ ਚੀਜ਼ ਦਾ ਕੰਸਰਨ ਜ਼ਰੂਰ ਹੁੰਦਾ। ਜਦੋਂ ਤੱਕ ਵੈਡਿੰਗ ਨਹੀਂ ਹੋਈ ਸੀਗੀ, ਮੇਰੀ ਮੈਰਿਜ ਨਹੀਂ ਹੋਈ ਸੀਗੀ, ਉਦੋਂ ਤੱਕ ਤਾਂ ਉਹ ਡਰ ਬਹੁਤ ਜ਼ਿਆਦਾ ਸੀ। ਬਟ ਕਿਉਂਕਿ ਮੇਰੀ ਮੈਰਿਜ ਵੀ ਪ੍ਰੋਫੈਸ਼ਨਲ, ਉਹ ਡਾਇਰੈਕਟਰ ਵੀ ਨੇ ਅਤੇ ਫੋਟੋਗ੍ਰਾਫਰ, ਐਜ਼ ਅ ਫੋਟੋਗ੍ਰਾਫਰ ਉਹਨਾਂ ਦੀ ਜਰਨੀ ਦੀ ਸ਼ੁਰੂਆਤ ਹੋਈ ਸੀ, ਸਤਨਾਮ ਸਿੰਘ ਜੀ, ਉਹਨਾਂ ਨਾਲ ਜਦੋਂ ਮੇਰੀ ਮੈਰਿਜ ਹੋਈ, ਉਸ ਤੋਂ ਬਾਅਦ ਘਰਦਿਆਂ ਨੇ ਥੋੜ੍ਹਾ ਈਜ਼ੀ ਲੈਣਾ ਸ਼ੁਰੂ ਕਰਤਾ ਕਿ ਚਲੋ ਹੁਣ ਸਭ ਕੁਝ ਸੇਫ ਹੈ। But safety is a big concern for all the girls in this profession. ਸਭ ਤੋਂ ਮੁਸ਼ਕਿਲ ਇਹੀ ਰਹਿੰਦਾ ਜੀ ਕਿ ਤੁਹਾਨੂੰ ਪਤਾ ਨਹੀਂ ਅੱਗੋਂ ਅਗਲਾ ਪਰਸਨ ਕਿੱਦਾਂ ਦਾ, ਉਹਦੀ ਕੀ ਇੰਟੈਂਸ਼ਨਸ ਨੇ, ਕਿਸ ਉਹ ਥੋਟ ਪ੍ਰੋਸੈਸ ਨਾਲ ਆ ਰਿਹਾ। ਬਟ ਮੈਂ ਇੱਕ ਚੀਜ਼ ਨੂੰ ਬਹੁਤ ਸਟਰੋਂਗਲੀ ਬਿਲੀਵ ਕਰਦੀ ਹਾਂ ਕਿ ਤੁਸੀਂ ਆਪਣੀ ਬਾਡੀ ਲੈਂਗੁਏਜ ਕਿੱਦਾਂ ਦੀ ਰੱਖਦੇ ਹੋ। ਬੀਇੰਗ ਅ ਗਰਲ ਤੁਹਾਨੂੰ ਚਾਰ ਚੀਜ਼ਾਂ ਐਕਸਟਰਾ ਸੋਚ ਕੇ ਚੱਲਣਾ ਪੈਂਦਾ ਕਿ ਜੇ ਤੁਸੀਂ ਕਿਸੇ ਨਵੇਂ ਜਗ੍ਹਾ 'ਤੇ ਜਾ ਰਹੇ ਹੋ, ਨਵੇਂ ਲੋਕਾਂ ਨੂੰ ਮਿਲ ਰਹੇ ਹੋ, ਤਾਂ ਤੁਹਾਨੂੰ ਇੱਕ ਬਹੁਤ ਸਟਰੋਂਗ ਪਰਸਨੈਲਿਟੀ ਵਾਂਗੂ ਅੱਗੇ ਆਉਣਾ ਪੈਂਦਾ, ਸੋ that ਅਗਲਾ ਬੰਦਾ ਤੁਹਾਨੂੰ ਲਾਈਟਲੀ ਨਾ ਲਏ, ਪਹਿਲੀ ਚੀਜ਼। ਦੂਸਰੀ ਚੀਜ਼, ਤੁਸੀਂ ਆਪਣੀ ਸੇਫਟੀ ਦਾ ਧਿਆਨ ਆਪ ਰੱਖਣਾ ਹੁੰਦਾ। ਸੋ ਫੈਸ਼ਨ ਦੇ ਵਿੱਚ ਮੈਨੂੰ ਹੋਰ ਵੀ ਬਹੁਤ ਸਾਰੀ ਓਪਰਚੁਨਿਟੀਜ਼ ਮਿਲੀਆਂ, ਜਿਵੇਂ ਕਿ ਮੈਂ ਬਹੁਤ ਸਾਰੇ ਸੈਲੀਬ੍ਰਿਟੀਜ਼ ਨਾਲ ਕੰਮ ਕੀਤਾ, ਜਿਹਦੇ ਵਿੱਚ ਗੁਰਨਾਮ ਭੁੱਲਰ, ਸ਼ਿਪਰਾ ਗੋਇਲ ਮੈਮ, ਅਮਰਿੰਦਰ ਗਿੱਲ ਸਰ, ਬਹੁਤ ਸਾਰੇ ਨਾਮੀ ਚਿਹਰੇ ਜਿਨ੍ਹਾਂ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਅਤੇ ਸਿੱਖਣ ਨੂੰ ਵੀ ਬਹੁਤ ਕੁਝ ਮਿਲਿਆ। ਮੈਨੂੰ ਲੱਗਦਾ ਕੁੜੀਆਂ ਨੂੰ ਡੈਫੀਨੇਟਲੀ ਇਸ ਪ੍ਰੋਫੈਸ਼ਨ ਦੇ ਵਿੱਚ ਆਉਣਾ ਚਾਹੀਦਾ, because ਬਹੁਤ ਸਕੋਪ ਹੈ। ਉਹ ਮੇਰੀ ਹੀ ਜਰਨੀ ਨੂੰ ਐਜ਼ ਐਨ ਐਗਜ਼ਾਮਪਲ ਦੇਖ ਸਕਦੇ ਨੇ ਕਿ ਜੇ ਮੇਰੇ ਪੇਰੈਂਟਸ ਨੇ ਮੈਨੂੰ ਸਪੋਰਟ ਕੀਤਾ, ਮੈਂ ਵੀ ਉਸ ਚੀਜ਼ ਦਾ ਕਹਿ ਲਓ ਉਸਦੀ ਰਿਸਪੈਕਟ ਰੱਖੀ ਅਤੇ ਆਪਣੇ ਕੰਮ ਨੂੰ ਬਹੁਤ ਰਿਸਪੈਕਟਫੁਲੀ ਅਤੇ ਬਹੁਤ ਇਮਾਨਦਾਰੀ ਨਾਲ ਕੀਤਾ, ਅਤੇ ਬਹੁਤ ਵੱਡੀ ਓਪਰਚੁਨਿਟੀ ਹੈ ਅਗਰ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਆਉਂਦੇ ਹੋ। ਹੁਣ ਤਾਂ ਸਮਾਂ ਬਹੁਤ ਬਦਲ ਗਿਆ, ਕੁੜੀਆਂ, ਕਿਉਂਕਿ ਲੋਕ ਹੁਣ ਯੂਜ਼ ਟੂ ਹੋ ਗਏ ਨੇ ਕੁੜੀਆਂ ਨੂੰ ਦੇਖਣ ਲਈ ਕੈਮਰੇ ਦੇ ਨਾਲ ਕੰਮ ਕਰਦੇ ਹੋਏ ਵੀ, ਐਜ਼ ਅ ਫੋਟੋਗ੍ਰਾਫਰ ਕੰਮ ਕਰਦੇ ਹੋਏ। ਅਤੇ ਨੋ ਡਾਊਟ ਆਪਣੇ ਪੰਜਾਬ 'ਚ ਹਜੇ ਵੀ ਉਸ ਚੀਜ਼ ਦੀ ਬਹੁਤ ਕਮੀ ਹੈ, ਬਟ ਜਿਵੇਂ ਆਪਾਂ ਮੁੰਬਈ ਵਰਗੇ ਮੈਟਰੋਪੋਲੀਟਨ ਸਿਟੀਜ਼ ਸਿਟੀਜ਼ 'ਚ ਦੇਖਦੇ ਹਾਂ, ਉੱਥੇ ਬਹੁਤ ਜ਼ਿਆਦਾ ਕੁੜੀਆਂ ਬੈਕ ਸਟੇਜ ਵੀ ਕੰਮ ਕਰਦੀਆਂ ਨੇ, ਔਨ ਸੈਟਸ ਵੀ ਕੰਮ ਕਰਦੀਆਂ ਨੇ, ਅਤੇ ਮੈਨੂੰ ਲੱਗਦਾ ਹੌਲੀ ਹੌਲੀ ਸਮਾਂ ਬਦਲ ਰਿਹਾ ਅਤੇ ਆਪਣੇ ਪੰਜਾਬ ਦੇ ਵਿੱਚ ਵੀ ਇਹ ਕਲਚਰ ਮੇਰੇ ਖਿਆਲ ਨਾਲ ਕਿਸੇ ਟਾਈਮ 'ਤੇ ਆਮ ਹੀ ਹੋ ਜਾਊਗਾ। ਮੈਂ ਇਹ ਡਿਸਾਈਡ ਕਰ ਲਿਆ ਸੀ ਕਿ ਮੈਂ ਆਉਣ ਵਾਲੀ ਜਨਰੇਸ਼ਨ ਲਈ, ਆਨਲਾਈਨ ਵਾਲੇ ਬੱਚਿਆਂ ਲਈ ਜੋ ਇਸ ਪ੍ਰੋਫੈਸ਼ਨ ਦੇ ਵਿੱਚ ਆਉਣਾ ਚਾਹੁੰਦੀ ਹੈ, ਇੱਕ ਮੈਂ ਇੱਕ ਪਲੈਟਫਾਰਮ ਤਿਆਰ ਕਰਾਂ। ਸੋ ਉਹਦੇ ਵਾਸਤੇ ਮੈਂ ਔਨਲਾਈਨ ਆਫਲਾਈਨ ਕਲਾਸਿਸ ਵੀ ਦਿੰਦੀ ਹਾਂ। ਅੱਗੇ ਦੇ ਜਿਹੜੇ ਮੇਰੇ ਪਲੈਨਸ ਨੇ ਉਹ ਇਹ ਹੈ ਕਿ ਮੈਂ ਓਵਰਸੀਜ਼ ਜ਼ਿਆਦਾ ਕੰਮ ਕਰਨਾ ਚਾਹੁੰਦੀ ਹਾਂ। ਮੈਂ ਚਾਹੁੰਦੀ ਹਾਂ ਹੋਰ ਵੱਡੇ ਬ੍ਰਾਂਡਸ ਨਾਲ ਅਸੀਂ ਕੋਲੈਬੋਰੇਟ ਕਰੀਏ, ਅਸੀਂ ਵਧੀਆ ਕੰਮ ਕਰੀਏ। ਤੇ ਜਿਹੜਾ ਮੇਰਾ ਮੇਨ ਜਿਹੜਾ ਮੇਰਾ ਫੋਕਸ ਹੈ ਇਸ ਸਾਲ ਦਾ ਸਪੈਸ਼ਲੀ, ਕਿ ਮੈਂ ਬਹੁਤ ਸਾਰੀ ਸਟੋਰੀਜ਼ ਸ਼ੂਟ ਕਰਨਾ ਚਾਹੁੰਦੀ ਹਾਂ। ਮੇਰੀ ਕੋਸ਼ਿਸ਼ ਇਹ ਵੀ ਹੁੰਦੀ ਹੈ ਕਿ ਮੈਂ ਜਦੋਂ ਆਪਣੇ ਨਵੇਂ ਸ਼ੂਟਸ ਕਰਦੀ ਹਾਂ, ਅਗਰ ਮੈਂ ਬ੍ਰਾਂਡਸ ਲਈ ਵੀ ਸ਼ੂਟ ਕਰਾਂ ਤਾਂ ਉਹਦੇ ਵਿੱਚ ਇੱਕ ਸਟੋਰੀ ਐਲੀਮੈਂਟ ਜ਼ਰੂਰ ਰੱਖਾਂ, ਕਿਉਂਕਿ ਸਟੋਰੀ ਐਲੀਮੈਂਟ ਜ਼ਿਆਦਾ ਆਪਣੇ ਆਡੀਅੰਸ ਨਾਲ ਕਨੈਕਟ ਕਰਦਾ। ਤੇ ਗਰਲਜ਼ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਜੇ ਤੁਸੀਂ ਇਸ ਪ੍ਰੋਫੈਸ਼ਨ ਦੇ ਵਿੱਚ ਆ ਰਹੇ ਹੋ, ਹਰ ਚੀਜ਼ ਲਈ ਮੈਂਟਲੀ ਪ੍ਰਿਪੇਅਰ ਹੋ ਕੇ ਆਓ ਤੇ ਬਹੁਤ ਸਟਰੋਂਗ ਮਾਈਂਡ ਬਣਾ ਕੇ ਆਓ ਕਿ ਮੈਂ ਕੁਝ ਵੀ ਫੇਸ ਕਰਾਂ ਤਾਂ ਮੈਂ ਡੋਲਣਾ ਨੀਗਾ, ਤੇ ਮੈਂ ਆਪਣੇ ਕੰਮ ਨੂੰ ਜੇ ਮੈਂ ਪਿਆਰ ਕਰਦੀ ਹਾਂ ਤਾਂ ਡੈਫੀਨੇਟਲੀ ਮੈਂ ਕਿਤੇ ਨਾ ਕਿਤੇ ਪਹੁੰਚ ਜਾਊਂਗੀ।